ਅੱਜ ਤੁਹਾਡੇ ਨਾਲ ਦਲੀਪ ਕੌਰ ਟਿਵਾਣਾ ਦੀ ਕਹਾਣੀ ਮਾਂ ਸਾਂਝੀ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਸੋ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤਾਂ ਕਿ ਆਉਣ ਵਾਲੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਸਮੇਂ ਸਿਰ ਮਿਲ ਸਕਣ। ਸੋ ਕਹਾਣੀ ਸ਼ੁਰੂ ਕਰਦੇ ਹਾਂ। ਮਾਂ। ਸ਼ਰਨੀ, ਕੁੜੇ ਸ਼ਰਨੀ, ਉੱਠ ਮੇਰੀ ਧੀ, ਖਾ ਲੈ ਰੋਟੀ। ਤੂੰ ਤਾਂ ਐਵੇਂ ਹੀ ਰੋਣ ਡਹਿ ਜਾਨੀ ਏ। ਮਾਪੇ ਆਖਰ ਸਮਝਾਉਂਦੇ ਹੀ ਹੁੰਦੇ ਨੇ ਧੀਆਂ ਪੁੱਤਾਂ ਨੂੰ। ਜੇ ਹੁਣ ਨੀ ਮੱਤ ਦਿਉ ਤਾਂ ਮੈਂ ਹੀ ਅਗਲੇ ਸਿਰੇ ਜਾ ਕੇ ਖੱਜਲ ਹੋਊਂਗੀ। ਕਹਿਣਗੇ ਜਾਂ ਵੱਡੀ ਮਾਂ ਨੇ ਕੋਈ ਲੱਖਣ ਨਹੀਂ ਦਿੱਤਾ ਗਾ। ਤੂੰ ਤਾਂ ਚੰਗੀ ਭਲੀ ਸਿਆਣੀ ਬਿਆਣੀ ਏ, ਫੇਰ ਖਬਰੇ ਕਦੇ ਕਦੇ ਤੇਰੀ ਮੱਤ ਨੂੰ ਕੀ ਹੋ ਜਾਂਦਾ ਏ। ਤੂੰ ਆਪੇ ਦੱਸ, ਅਸੀਂ ਭਲਾ ਦਾਦੇ ਮਘਾਉਣੇ ਤੋਂ ਕੀ ਲੈਣਾ ਆ, ਐਵੇਂ ਵਾਧੂ ਦੁਨੀਆਂ ਦੀ ਕਹਿਬਤ ਕਰਾਈਏ। ਆਪੇ ਹੀ ਤਾਂ ਤੂੰ ਉਹਨੂੰ ਸੁਲਾਉਂਦੀ ਨਹੀਂ ਸੀਗੀ ਥੱਕਦੀ ਹੁੰਦੀ, ਤੇ ਆਪੇ ਹੀ ਹੁਣ ਕਿਉਂ ਕਰਦੀ ਏ? ਮਾੜਾ ਤਾਂ ਉਸ ਨੂੰ ਮੈਂ ਹੁਣ ਵੀ ਨਹੀਂ ਕਹਿੰਦੀ ਗੀ, ਵਿਚਾਰਾ ਧੀਆਂ ਵਰਗਾ ਪੁੱਤ ਏ, ਕਦੇ ਅੱਖ ਵਿੱਚ ਪਾਇਆ ਨਹੀਂ ਰੜਕਿਆ, ਪਰ ਦੁਨੀਆਂ ਦਾ ਨਹੀਂ ਨਾ ਮੂੰਹ ਫੜਿਆ ਜਾਂਦਾ, ਨਾਲੇ ਆਪਣੀ ਇੱਜ਼ਤ ਦਾ ਸਭ ਨੂੰ ਹੀ ਖੌਫ ਹੁੰਦਾ ਹੈ। ਹਾਲੇ ਕੱਲ੍ਹ ਹੀ ਜਦ ਮੈਂ ਬਾਹਰਲੇ ਘਰੋਂ ਆਉਂਦੀ ਸੀਗੀ, ਕਰਤਾਰੋ ਵਰਗੀਆਂ ਜਿਨ੍ਹਾਂ ਨੂੰ ਹੱਥ ਧੋਣ ਦਾ ਚੱਜ ਨਹੀਂ, ਮੈਨੂੰ ਸੁਣਾ ਸੁਣਾ ਕੇ ਕਹਿਣ, ਹਾਂ ਬੇਬੇ, ਆਹ ਆਪਣਾ ਮਾਸਟਰ ਖਬਰ ਨਹੀਂ ਕਿਹਦੇ ਆਉਂਦਾ ਹੁੰਦਾ ਆ, ਕਈ ਵਾਰੀ ਬੀਹੀ ਦਾ ਮੋੜ ਮੁੜਦਾ ਦੇਖਿਆ, ਜਵਾਨ ਮੁੰਡੇ ਫਿਰਦੇ ਹੀ ਹੁੰਦੇ ਨੇ ਭਾਬੀ। ਭਾਗੋ ਨੇ ਮਸਾਂ ਹੀ ਅੱਖ ਜਿਹੀ ਲਿਸ਼ਕਾ ਕੇ ਜਵਾਬ ਦਿੱਤਾ ਸੀ। ਫੇਰ ਮੈਂ ਕਮਲੀ ਥੋੜ੍ਹੋ ਸੀਗੀ, ਸਮਝ ਗਈ ਵੀ ਕਿਹਦੇ ਵਿੱਚ ਹੀ ਕੱਢਦੀਆਂ ਨੇ। ਤੂੰ ਹੀ ਦੱਸ ਮੈਂ ਉਹਨਾਂ ਨੂੰ ਕੀ ਜਵਾਬ ਦਿੰਦੀ, ਫਿਰ ਬੰਦੇ ਨੂੰ ਹਰਖ ਹੋਵੇ ਨਾ। ਦੇਖ ਧੀਏ, ਸੱਚਾ ਝੂਠਾ ਜੱਗ ਵਿੱਚ ਕੋਈ ਨਹੀਂ ਦੇਖਦਾ ਗਾ। ਲੋਕਾਂ ਨੂੰ ਤਾਂ ਮਾੜੀ ਜਿਹੀ ਗੱਲ ਬਸ ਚਾਹੀਦੀ ਹੁੰਦੀ ਹੈ, ਫਿਰ ਫੰਘਾਂ ਤੋਂ ਡਾਰਾਂ ਬਣਦੀਆਂ ਨੂੰ ਚਿਰ ਨਹੀਂ ਲੱਗਦਾ। ਪਰ ਕਾਹਨੂੰ ਮੌਕਾ ਹੀ ਨਾ ਦੇਵੋ ਕਿਸੇ ਨੂੰ ਕਹਿਣ ਦਾ। ਮੇਰਾ ਤਾਂ ਤੈਨੂੰ ਸਮਝਾਉਣ ਦਾ ਫਰਜ਼ ਹੈ। ਇੱਕ ਵਾਰ ਲੱਥੀ ਫਿਰ ਹੱਥ ਨਹੀਂ ਆਉਂਦੀ, ਤੇ ਜੇ ਇੱਕ ਵਾਰੀ ਬੰਦੇ ਦੀ ਬਦਨਾਮੀ ਹੋ ਜਾਵੇ, ਭਾਵੇਂ ਉਹ ਸੱਚੀ ਹੋਵੇ ਤੇ ਭਾਵੇਂ ਝੂਠੀ, ਫਿਰ ਉਹ ਸਭ ਦੇ ਨੱਕੋਂ ਮੂੰਹੋਂ ਲਹਿ ਜਾਂਦਾ ਆ। ਕਾਹਦੇ ਪਿੱਛੇ ਕਹਾਉਣਾ ਏ ਕਿਸੇ ਤੋਂ? ਕੀ ਰਾਮ ਨਹੀਂ ਆਉਂਦਾ ਇਹ ਕਿਤਾਬਾਂ ਪੜ੍ਹੇ ਬਿਨਾਂ? ਨਾ ਤੂੰ ਇਹ ਲੈਣ ਜਾਵੇਂ ਤੇ ਨਾ ਉਹ ਲੈਣ ਆਵੇ ਤੇ ਨਾ ਹੀ ਕਿਸੇ ਨੂੰ ਕਹਿਣ ਦਾ ਮੌਕਾ ਥਿਆਵੇ। ਉੱਠ, ਰੋਟੀ ਠੰਡੀ ਹੁੰਦੀ ਐ, ਖਾ ਲੈ, ਰਾਤ ਵੀ ਨਹੀਂ ਖਾਧੀ ਗੀ। ਹਰਖ ਨੂੰ ਮਾਰਨਾ ਸਿੱਖੀਦਾ ਏ, ਉੱਠ ਮੇਰੀ ਧੀ। ਜੇ ਇਉਂ ਹੀ ਆਖਣਾ ਸੀ ਤਾਂ ਉਦੋਂ ਮੈਨੂੰ ਉਸ ਕੋਲ ਪੜ੍ਹਨ ਹੀ ਕਿਉਂ ਲਾਇਆ ਸੀ? ਸ਼ਰਨੀ ਨੇ ਆਪਣਾ ਸਾਰਾ ਗਿਲਾ ਅੱਖਾਂ ਵਿੱਚ ਭਰ ਕੇ ਆਖਿਆ ਸੀਗਾ। ਹੋਰ ਕੀ ਕਰਦੀ, ਜਿੱਥੇ ਵੀ ਕਿਤੇ ਥਾਂ ਦੇਖਦੇ ਸੀ ਅਗਲਾ ਸਭ ਤੋਂ ਪਹਿਲਾਂ ਇਹੀ ਪੁੱਛਦਾ, ਕੁੜੀ ਪੜ੍ਹੀ ਪੜ੍ਹੀ ਕਿੰਨੀ ਹੋਈ ਹੈ? ਪਿੰਡ ਵਿੱਚ ਕੁੜੀਆਂ ਦਾ ਕੋਈ ਸਕੂਲ ਨਾ, ਮੁਟਿਆਰ ਧੀ ਨੂੰ ਬਾਹਰ ਕਿਤੇ ਭੇਜਿਆ ਨਾ ਜਾਵੇ। ਮੈਂ ਆਖਿਆ ਮੁੰਡਿਆਂ ਦੇ ਮਾਸਟਰ ਤੋਂ ਹੀ ਤੂੰ ਅੱਖਰਾਂ ਦੀ ਸਿਆਣੂ ਹੋ ਜਾਏਂ, ਨਾਲੇ ਉਦੋਂ ਤਾਂ ਤੂੰ ਵੀ ਨਿਆਣੀ ਹੀ ਸੀ, ਮਸਾਂ ਤੇਰ੍ਹਵੇਂ ਸਾਲ ਵਿੱਚ। ਅੱਜ ਕੱਲ੍ਹ ਧੀਏ ਜ਼ਮਾਨਾ ਖੋਟਾ ਏ। ਸਾਡੇ ਵਕਤਾਂ ਵਿੱਚ ਅਸੀਂ ਵੀਹ ਵੀਹ ਸਾਲ ਦੇ ਮੁੰਡੇ ਕੁੜੀਆਂ ਅੱਧੀ ਅੱਧੀ ਰਾਤ ਤਾਈਂ ਸੱਥਾਂ ਵਿੱਚ ਖੇਡੀ ਜਾਂਦੇ, ਕਦੇ ਕੋਈ ਕੁਝ ਨਹੀਂ ਸੀ ਕਹਿੰਦਾ ਗਾ। ਉਦੋਂ ਤਾਂ ਮੁੰਡੇ ਤੇ ਕੁੜੀਆਂ ਵੀ ਭਾਈ ਚੰਗੇ ਹੁੰਦੇ ਸੀ, ਅੱਜ ਕੱਲ੍ਹ ਦੇ ਤਾਂ ਰਤਾ ਰਤਾ ਨਹੀਂ ਬਿਤਾਏ ਜਾਂਦੇ ਗੇ।
ਸੰਤੇ ਦੀ ਕੁੜੀ ਦੀਆਂ ਗੱਲਾਂ ਤੈਂ ਸੁਣੀਆਂ ਹੀ ਹੋਣਗੀਆਂ, ਅਜੇ ਜੰਮ ਨਹੀਂ ਮੁੱਕੀ। ਆਪਣੀ ਛਿੰਦ ਦੇ ਹਾਣ ਦੀ ਊਈ ਹੈ, ਹੁਣੇ ਲੱਗੀ ਏ ਪਿਓ ਦਾਦੇ ਦਾ ਬੋਦਾ ਬੜਾ ਕਰਨ। ਤਾਂ ਫੇਰ ਮੈਂ ਤੈਨੂੰ ਸੰਤੇ ਦੀ ਕੁੜੀ ਨਾਲ ਰਲਾ ਦਿੱਤਾ, ਤਾਂ ਹੀ ਇਉਂ ਕਰਦੀ ਏਂ? ਇਉਂ ਕਰਨ ਨੂੰ ਮੈਂ ਤੈਨੂੰ ਕੀ ਕਹਿੰਦੀ ਆਂ? ਮੈਂ ਤਾਂ ਚੰਗੀ ਮੱਤ ਹੀ ਦਿੰਨੀ ਆਂ ਕਿ ਜੱਗ ਦਾ ਡਰ ਵੀ ਰੱਖਣਾ ਪੈਂਦਾ ਆ। ਸਿਆਣਿਆਂ ਨੇ ਕਿਹਾ ਏ ਕਿ ਜੇ ਕਰੀਏ ਤਾਂ ਵੀ ਡਰੀਏ ਤੇ ਜੇ ਨਾ ਕਰੀਏ ਤਾਂ ਵੀ ਡਰੀਏ। ਕਾਹਨੂੰ ਕਹਿੰਦੀ ਏਂ ਮੈਨੂੰ ਕੁਝ? ਕੱਲ੍ਹ ਉਹਦੇ ਖੜ੍ਹੇ 'ਤੇ ਮੈਨੂੰ ਇਉਂ ਝਿੜਕ ਕੇ ਪਈ ਜਾਣੀ ਮੈਂ ਕੋਈ ਬੁੱਧ ਖੂਨ ਕਰ ਦਿੱਤਾ ਹੋਵੇ। ਤੂੰ ਸਮਝਦੀ ਏਂ ਰਾਖੀਆਂ ਨਾਲ ਹੀ ਧੀਆਂ ਚੰਗੀਆਂ ਰਹਿ ਸਕਦੀਆਂ ਨੇ? ਫਿਰ ਪ੍ਰੀਤੀ ਕਿਉਂ ਨਿਕਲ ਗਈ? ਉਹਦੀ ਮਾਂ ਤਾਂ ਉਹਨੂੰ ਘਰੋਂ ਪੈਰ ਨਹੀਂ ਸੀ ਪੱਟਣ ਦਿੰਦੀ ਹੁੰਦੀ ਤੇ ਕਹਿੰਦੀ ਸੀ ਪੜ੍ਹ ਕੇ ਤਾਂ ਕੁੜੀਆਂ ਖਰਾਬ ਹੋ ਜਾਂਦੀਆਂ ਨੇ। ਕੀ ਨਾਂ ਲੈਣਾ ਏ ਉਸਦਾ? ਉਹੀ ਜਿਹੀ ਨਿੱਝੜੀ ਤਾਂ ਨਾ ਹੋਵੇ ਕਿਸੇ ਦੇ, ਅਣਹੋਈ, ਪਿਓ ਦਾਦੇ ਦਾ ਨਾਂ ਰੁਸਵਾ ਕਰਨ ਵਾਲੀ। ਹੁਣ ਛੱਡੇ ਨੇ ਮਾਂ ਪਿਓ ਕਿਤੇ ਬੈਠਣ ਜੋਗੇ? ਜਣਾ ਖਣਾ ਉੱਠ ਕੇ ਆਖ ਦਿੰਦਾ ਏ, ਓਏ ਤੁਸੀਂ ਵੀ ਬੋਲਣ ਨੂੰ ਮਰਦੇ ਓ, ਜਿਹਨਾਂ ਦੀ ਕੁੜੀ ਨਿਕਲ ਗਈ। ਹੇ ਰੱਬਾ, ਜੇ ਧੀਆਂ ਹੋਣ ਤਾਂ ਇੱਜ਼ਤ ਵਾਲੀਆਂ ਹੋਣ, ਨਹੀਂ ਤਾਂ ਨਾ ਹੋਣ। ਦੱਸ, ਰੋਟੀ ਹੋਰ ਲਿਆਵਾਂ? ਰਾਤ ਨੂੰ ਰੋਟੀ ਨਹੀਂ ਖਾਧੀ ਤੇ ਮੈਨੂੰ ਸਾਰੀ ਰਾਤ ਨੀਂਦ ਨਾ ਆਈ। ਮੈਂ ਆਖਿਆ, ਹੈ ਹੈ ਜਵਾਕੜੀ ਦੀਆਂ ਆਂਦਰਾਂ ਦਰਸੀਸਾਂ ਦਿੰਦੀਆਂ ਹੋਣਗੀਆਂ, ਤੂੰ ਸੁੱਤੀ ਪਈ ਵੀ ਹੌਕੇ ਲਈ ਜਾਵੇਂ ਤੇ ਮੇਰਾ ਬੜਾ ਹੀ ਜੀਅ ਭੈੜਾ ਹੋਇਆ। ਜੇ ਤੇਰਾ ਜੀਅ ਭੈੜਾ ਹੋਵੇ ਤਾਂ ਮੇਰੇ ਨਾਲ ਇਉਂ ਨਾ ਕਰੀਂ, ਜਿਵੇਂ ਕਿਸੇ ਅਬਣ ਬਲਣ ਨਾਲ ਕਰੀਦਾ ਹੁੰਦਾ ਆ। ਉੱਤੋਂ ਔਖੀ ਹੋਈ ਤਾਂ ਮੈਂ ਤੇਰੇ ਕੋਲ ਨੂੰ ਭੱਜਦੀ ਆਂ ਤੇ ਤੂੰ ਅੱਗੋਂ ਇਉਂ ਕਰਦੀ ਏਂ। ਚੰਗਾ, ਨਹੀਂ ਆਇਆ ਕਰੂੰਗੀ ਫਿਰ। ਹੈ ਹੈ ਕੁੜੇ, ਇਉਂ ਨਾ ਆਖ, ਤੂੰ ਨਹੀਂ ਆਇਆ ਕਰੇਂਗੀ ਤਾਂ ਮੇਰੇ ਹੋਰ ਕੌਣ ਆਇਆ ਕਰੂਗਾ? ਮਾਵਾਂ ਤਾਂ ਧੀਆਂ ਨੂੰ ਨਿੱਤ ਉਡੀਕਦੀਆਂ ਨੇ। ਮੈਂ ਤਾਂ ਹਾਲੇ ਕੱਲ੍ਹ ਹੀ ਗੱਲਾਂ ਕਰਦੀ ਸੀ ਵੀ ਕੱਲ੍ਹ ਨੂੰ ਤਾਂ ਖ਼ਬਰ ਨਹੀਂ ਕੀ ਹੋਊਗਾ, ਹੁਣ ਤਾਂ ਸ਼ਰਨੀ ਨੂੰ ਮੈਂ ਵੀ ਦਿਨ ਨਹੀਂ ਪੈਣ ਦਿੰਦੀ ਗੀ, ਭਾਵੇਂ ਦੋ ਦਿਨ ਖਾਤਰ ਹੀ ਲਿਆਵਾਂ ਤੇ। ਚੰਗਾ, ਹੁਣ ਨਹੀਂ ਬਸ ਮੈਂ ਆਇਆ ਕਰਨਾ, ਸ਼ਰਨੀ ਨੇ ਰੋਸ ਨਾਲ ਕਿਹਾ। ਹਾਏ ਮੈਂ ਮਰ ਜਾਂ, ਇਉਂ ਕਾਹਨੂੰ ਆਖਦੀ ਏਂ? ਤੂੰ ਕਾਹਤੋਂ ਮਰਨਾ ਏ ਚਾਚੀ? ਫਿਰ ਸਾਡੀ ਸ਼ਰਨੀ ਨੂੰ ਗਾਲ੍ਹਾਂ ਕੌਣ ਦਿਆ ਕਰੂ? ਹੈ ਨਾ ਸ਼ਰਨੀ? ਇਹ ਪ੍ਰੀਤਮ ਸੀਗਾ, ਸਰਨੀ ਦੀ ਸਹੇਲੀ, ਜਿਹੜੀ ਉਸ ਨੂੰ ਆਪਣੇ ਭਰਾ ਦੇ ਵਿਆਹ 'ਤੇ ਲੈਣ ਜਾਣ ਲਈ ਆਈ ਸੀ। ਝੱਟ ਹੀ ਤਿਆਰ ਹੋ ਕੇ ਸਰਨੀ ਪ੍ਰੀਤਮ ਨਾਲ ਉਹਨਾਂ ਦੇ ਘਰ ਨੂੰ ਚਲੀ ਗਈ। ਪਰ ਜੂਠੇ ਥਾਲ 'ਤੇ ਕੋਲ ਬੈਠੀ ਮਾਂ ਨੂੰ ਮੁੜ-ਮੁੜ ਸ਼ਰਨੀ ਦੇ ਲਫ਼ਜ਼ ਯਾਦ ਆ ਰਹੇ ਸਨ, ਚੰਗਾ ਮਾਂ, ਹੁਣ ਨਹੀਂ ਬਸ ਮੈਂ ਆਇਆ ਨਹੀਂ ਕਰਨਾ। ਤੇ ਉਹ ਸੋਚਣ ਲੱਗੀ, ਕਾਹਤੋਂ ਜਵਾਕੜੀ ਨੂੰ ਮੈਂ ਕੱਲ੍ਹ ਝਿੜਕਿਆ, ਨਾਲੇ ਮੈਨੂੰ ਚੰਗਾ ਭਲਾ ਪਤਾ ਏ ਬਈ ਸ਼ਰਨੀ ਵਰਗੀ ਨੇਕ ਕੁੜੀ ਕਿਹਦੇ ਹੋਣੀ ਆ, ਜਿਹਨੇ ਮਾਂ ਪਿਓ ਦੀ ਰੱਖ ਵਿਖਾਈ ਐ। ਨਹੀਂ ਸ਼ਰਨੀ ਦੇ ਪਿਓ ਨੇ ਉਹ ਕੋਈ ਪ੍ਰਾਹੁਣਾ ਟੋਲਿਆ ਸੀਗਾ? ਕੁੜੀ ਤੋਂ ਪਿਛਲੇ ਜਨਮ ਦਾ ਕੋਈ ਵੈਰ ਕੱਢਿਆ ਏ। ਹੈ ਕਿ ਨਾ ਪੁੰਨ ਦਾ ਪੁੰਨ ਕੋੜ੍ਹਿਆ ਹੋਇਆ ਕਿੱਥੋਂ ਧਰਿਆ ਪਿਆ ਸੀ ਮੇਰੀ ਪੁਤਲੀ ਵਰਗੀ ਧੀ ਦੇ ਕਰਮਾਂ ਵਿੱਚ। ਫੇਰ ਵੀ ਸੱਤਿਆ ਮਾਨ ਨੇ ਊਈਂ ਨਹੀਂ ਅਖਵਾਇਆ ਗਾ ਕਿਸੇ ਤੋਂ ਵੀ। ਬੱਸ ਵਿਆਹ ਨੂੰ ਹੀ ਜਿਹੜਾ ਰੋਣਾ ਸੀ ਰੋ ਛੱਡਿਆ ਆ।
ਮੁੜ ਕੇ ਤਾਂ ਇਹੋ ਜਿਹੀ ਚੁੱਪ ਵੱਟ ਗਈ ਐ, ਪਰ ਦਿਲ ਵਿੱਚ ਤਾਂ ਬਥੇਰਾ ਆਉਂਦਾ ਹੋਣਾ ਏ, ਕਿੱਥੇ ਲਟੈਣ ਵਰਗਾ ਸਾਡਾ ਇਹ ਮਾਸਟਰ ਤੇ ਕਿੱਥੇ ਉਹ ਕੋਹੜ ਕਿਰਲਾ ਜਿਹਾ। ਨਾਲੇ ਮਾਸਟਰ ਵਰਗਾ ਤਾਂ ਬਣਨਾ ਹੀ ਔਖਾ ਏ, ਕਿਸੇ ਨੇਕ ਕੁੱਖ ਦਾ ਜਾਇਆ ਆ, ਮੂੰਹ ਵਿੱਚ ਜਾਣੀ ਬੋਲ ਨੀ ਗਾ। ਜੇ ਕਿਤੇ ਸ਼ਰਨੀ ਦਾ ਪਿਓ ਮੰਨ ਜਾਂਦਾ, ਅਜਿਹਾ ਮੁੰਡਾ ਤਾਂ ਦੀਵਾ ਲੈ ਕੇ ਭਾਲਿਆਂ ਨਹੀਂ ਸੀ ਮਿਲਦਾ ਗਾ। ਵਿਚਾਰੀ ਸ਼ਰਨੀ ਦੀ ਕਿਸਮਤ। ਅਗਲੇ ਸਿਰੇ ਵਾਲਿਆਂ ਦੇ ਭਾਵੇਂ ਲੱਖ ਰੁਪਈਏ ਪੈਸੇ ਵਾਲੇ ਹੋਣ, ਪਰ ਜੇ ਮੁੰਡਾ ਨਾ ਚੱਜ ਦਾ ਹੋਵੇ ਤਾਂ ਕਾਹਨੂੰ ਰੌਣਕ ਆਉਂਦੀ ਏ ਧੀ ਪੁੱਤ ਦੇ ਮੂੰਹ 'ਤੇ। ਨਾਲੇ ਸੁੱਖੀ ਧੀ ਪੁੱਤ ਦਾ ਤਾਂ ਮੂੰਹ ਹੀ ਨਹੀਂ ਰਲਦਾ ਗਾ। ਉਹ ਸ਼ਰਨੀ ਹੈ ਜਿਹੜੀ ਜਿਹੜੀ ਟੀਚਰ ਤੋਂ ਬਿਨਾਂ ਗੱਲ ਨਹੀਂ ਸੀ ਕਰਦੀ ਹੁੰਦੀ ਤੇ ਹੁਣ ਆਨੀ ਬਹਾਨੀ ਰੋ ਪੈਂਦੀ ਹੈ। ਸਵੇਰੇ ਉਹਨੇ ਤੁਰ ਜਾਣਾ ਏ। ਕੱਲ੍ਹ ਵਿਚਾਰੀ ਨੂੰ ਐਵੇਂ ਹੀ ਝਿੜਕਿਆ ਤੇ ਫੇਰ ਖ਼ਬਰੇ ਕਦੋਂ ਆਵੇ। ਉਹ ਤਾਂ ਚੰਦਰੇ ਪਹਿਲਾਂ ਹੀ ਆਖਦੇ ਸੀ ਕਿ ਤੁਸੀਂ ਤੀਏ ਦਿਨ ਲੈਣ ਆ ਜਾਂਦੇ ਹੋ। ਐਡਾ ਹੇਜ ਸੀ ਤਾਂ ਵਿਆਹੀ ਕਾਹਨੂੰ ਸੀਗੀ, ਕੁਆਰੀ ਹੀ ਰੱਖ ਲੈਂਦੇ। ਕੱਲ੍ਹ ਜਦੋਂ ਆਥਣੇ ਬਾਹਰ ਨੂੰ ਜਾਣ ਲੱਗੀ ਤਾਂ ਮੈਂ ਝਿੜਕ ਕੇ ਪਈ, ਵਿਚਾਰੀ ਦਾ ਕਿਵੇਂ ਮੂੰਹ ਕੁਮਲਾ ਜਿਹਾ ਗਿਆ ਤੇ ਚੁੱਪ ਕਰਕੇ ਬੈਠ ਗਈ। ਮੂਹਰੇ ਪਿਆ ਜੂਠਾ ਥਾਲ ਕੁੱਤਾ ਚੱਟਣ ਲੱਗ ਪਿਆ ਤੇ ਖੜਕਾ ਸੁਣ ਕੇ ਮਾਂ ਚੌਂਕੀ ਤੋਂ ਉੱਠ ਕੇ ਕੰਮ ਧੰਦਾ ਕਰਨ ਲੱਗ ਪਈ। ਰਾਤ ਨੂੰ ਵੀ ਸ਼ਰਨੀ ਪ੍ਰੀਤਮ ਨੇ ਨਾ ਆਉਣ ਦਿੱਤੀ ਤੇ ਨਾਈਆਂ ਦਾ ਮੁੰਡਾ ਆ ਕੇ ਮਾਂ ਨੂੰ ਕਹਿ ਗਿਆ ਸੀਗਾ। ਅਗਲੇ ਦਿਨ ਜਦੋਂ ਸ਼ਰਨੀ ਆਈ ਤਾਂ ਉਸ ਦੇ ਜਾਣ ਦੀ ਤਿਆਰੀ ਕਰਕੇ ਮਾਂ ਨੇ ਖੀਰ ਰਿੰਨ੍ਹ ਛੱਡੀ ਸੀ। ਆਲਿਆਂ ਆਲੂਆਂ ਦੀ ਭਾਜੀ ਨਾਲ ਉਸ ਨੂੰ ਨਿੱਕੇ ਨਿੱਕੇ ਫੁਲਕੇ ਪਕਾ ਕੇ ਚੋਪੜ ਕੇ ਸਵਾਰ ਕੇ ਰੱਖੇ ਪਏ ਸਨ ਤੇ ਇੱਕ ਟਾਫਟੇ ਦਾ ਸੂਟ ਉਹਨੂੰ ਦੇਣ ਨੂੰ ਕੱਢਿਆ ਪਿਆ ਸੀਗਾ ਤੇ ਪੰਜੀਰੀ ਕੀਤੀ ਪਈ ਸੀਗੀ। ਪਰ ਸ਼ਰਨੀ ਨੇ ਰੋਟੀ ਖਾਣ ਤੋਂ ਨਾਂਹ ਕਰ ਦਿੱਤੀ ਤੇ ਕਿਹਾ, ਨਹੀਂ ਮਾਂ, ਮੈਨੂੰ ਭੁੱਖ ਨਹੀਂ, ਤੇ ਅੰਦਰ ਜਾ ਕੇ ਆਪਣੀਆਂ ਖਿੰਡੀਆਂ ਪੁੰਡੀਆਂ ਚੀਜ਼ਾਂ ਸਾਂਭਣ ਲੱਗ ਪਈ। ਮਾਂ ਉਹਦੀ ਪਿੱਠ ਵੱਲ ਤੱਕਦੀ ਰਹੀ। ਸ਼ਰਨੀ ਨੇ ਹੰਝੂ ਪੂੰਝ ਸੁੱਟੇ ਤੇ ਅਲਮਾਰੀ ਵਿੱਚੋਂ ਦੋ ਕਿਤਾਬਾਂ ਚੁੱਕ ਕੇ ਮਾਂ ਨੂੰ ਆਖਣ ਲੱਗੀ, ਲੈ ਮਾਂ, ਆਹ ਮਾਸਟਰ ਦੀਆਂ ਕਿਤਾਬਾਂ ਨੇ, ਮੈਂ ਪੜ੍ਹਨ ਨੂੰ ਲਈਆਂ ਸਨ, ਮੋੜ ਆਵੀਂ। ਤੇ ਛੇਤੀ ਨਾਲ ਮੂੰਹ ਭੁਆ ਕੇ ਉਹ ਆਪਣੇ ਕੱਪੜੇ ਸਾਂਭਣ ਲੱਗੀ। ਪਰ ਮਾਂ ਨੇ ਧੀ ਦੇ ਬੁੱਲ੍ਹਾਂ 'ਤੇ ਚੁੱਪ ਗਿਲਾ ਪੜ੍ਹ ਲਿਆ ਸੀਗਾ। ਉਸ ਦੀਆਂ ਅੱਖਾਂ ਵਿੱਚ ਰੋਕ-ਰੋਕ ਰੱਖੇ ਹੰਝੂ ਦੇਖ ਲਏ ਸਨ ਤੇ ਉਸ ਦੇ ਮੂੰਹ 'ਤੇ ਆਇਆ ਆਈਆਂ ਵੀਰਾਨੀਆਂ ਤੱਕ ਲਈਆਂ ਸਨ। ਜਵਾਨ ਮੁੰਡੇ ਗੇੜੇ ਮਾਰਦੇ ਹੀ ਹੁੰਦੇ ਨੇ ਭਾਬੀ। ਕੱਲ੍ਹ ਦੇ ਉਸ ਗੁਆਂਢਣ ਦੇ ਕਹੇ ਸ਼ਬਦ ਯਾਦ ਆਏ ਸੀ। ਦੂਜੇ ਹੀ ਪਲ ਉਸ ਨੂੰ ਰੇਲ ਵਿੱਚ ਬੈਠੀ ਜਾਂਦੀ ਸ਼ਰਨੀ ਦਾ ਉਦਾਸ ਚਿਹਰਾ ਦਿਸਿਆ। ਜਾਣੀ ਉਹ ਕਹਿ ਰਹੀ ਸੀ, ਚੰਗਾ ਮਾਂ, ਹੁਣ ਨਹੀਂ ਮੈਂ ਆਇਆ ਕਰਨਾ। ਤੇ ਮਾਂ ਖਬਰਾ ਘਬਰਾ ਕੇ ਅੰਦਰੋਂ ਬਾਹਰ ਨਿਕਲ ਆਈ ਤੇ ਪਤਾ ਨਹੀਂ ਕਿੱਧਰ ਨੂੰ ਤੁਰ ਗਈ ਸੀਗੀ। ਬੇਬੇ ਘਰ ਏ, ਮੈਂ ਮੁੰਡੇ ਦੀਆਂ ਅੱਖਾਂ ਵਿੱਚ ਦਵਾਈ ਪਵਾਉਣੀ ਐ। ਬਾਹਰੋਂ ਕਿਸੇ ਗੁਆਂਢਣ ਨੇ ਮਾਂ ਨੂੰ ਆਵਾਜ਼ ਦਿੱਤੀ। ਜਦ ਅੰਦਰੋਂ ਕੋਈ ਨਾ ਬੋਲਿਆ ਤਾਂ ਸ਼ਰਨੀ ਨੂੰ ਖਿਆਲ ਆਇਆ, ਸ਼ਾਇਦ ਮਾਂ ਨਾਲ ਤੋਰਨ ਵਾਸਤੇ ਬਾਹਰੋਂ ਸ਼ਰਨੇ ਨੂੰ ਸੱਦਣ ਗਈ ਏ। ਉਸ ਦੀਆਂ ਭੁੱਬਾਂ ਨਿਕਲ ਗਈਆਂ, ਪਰ ਛੇਤੀ ਦੇ ਕੇ ਅੱਖਾਂ ਪੂੰਝ ਲਈਆਂ। ਜਦੋਂ ਉਹ ਬਾਹਰ ਆਈ ਤਾਂ ਦੇਖਿਆ ਕਿ ਅੱਗੇ ਅੱਗੇ ਮਾਂ ਤੇ ਪਿੱਛੇ ਪਿੱਛੇ ਮਾਸਟਰ ਸਾਹਮਣੇ ਤੁਰੇ ਆ ਰਹੇ ਸਨ। ਸ਼ਰਨੀ ਹੈਰਾਨ ਹੋ ਗਈ, ਪਰ ਮਾਂ ਬੋਲੀ, ਅੱਜ ਦੁੱਧ ਰਿੰਨ੍ਹਿਆ ਸੀ ਨਾ, ਮੈਂ ਆਖਿਆ ਮਾਸਟਰ ਨੂੰ ਵੀ ਸੱਦ ਲਿਆਵਾਂ, ਦੋਨੋਂ ਭੈਣ ਭਾਈ ਬੈਠ ਕੇ ਰੋਟੀ ਖਾ ਲੈਣਗੇ। ਇਹਦੇ ਵਿਚਾਰੇ ਦੇ ਕਿਹੜਾ ਮਾਂ ਬੈਠੀ ਐ ਤਿਉਣਾ ਕਰਕੇ ਦੇਣ ਨੂੰ, ਅੱਜ ਛੁੱਟੀ ਹੀ ਐ ਨਾ, ਨਾਲੇ ਤੈਨੂੰ ਯੱਕੇ ਵਿੱਚ ਜਾ ਕੇ ਰੇਲ ਚੜ੍ਹਾ ਆਊਗਾ ਤੇ ਅੱਡੇ ਤਾਈਂ ਮੈਂ ਛੱਡ ਆਊਂਗੀ। ਸ਼ਰਨੀ ਨੂੰ ਅੱਜ ਮਾਂ ਬੜੀ ਹੀ ਚੰਗੀ ਲੱਗੀ ਤੇ ਜਾਣ ਲੱਗੀ ਉਹ ਘੁੱਟ ਕੇ ਮਾਂ ਦੇ ਗਲ ਲੱਗ ਕੇ ਰੋਈ ਤੇ ਕਿਹਾ, ਮਾਂ, ਮੈਨੂੰ ਛੇਤੀ ਛੇਤੀ ਹੀ ਸੱਦ ਲਈਂ।